ਹਰੀਆ ਵੰਗਾ ਮਹੀਵੇ ਵਿਚੜਿਆ ਮੀਨੇ ਦਾ ਜੋਰ ਹਰੀਆ ਵੰਗਾ ਮਹੀਵੇ ਵਿਚੜਿਆ ਮੀਨੇ ਦਾ ਜੋਰ ਮਾਤਾ ਤੇਰੀ ਮਹੀਵੇ ਬੋਲੜੇ ਮੰਦੜੇ ਜੇ ਬੋਲ ਮਾਤਾ ਤੇਰੀ ਮਹੀਵੇ ਬੋਲੇ ਮੰਦੜੇ ਜੇ ਬੋਲ ਸੀਨੇ ਚੁਬਦੇ ਮਾਹੀ ਵੇ ਜਿਵੇਂ ਸੜਕਾਂ ਦੇ ਰੋੜ ਸੀਨੇ ਚੁਬਦੇ ਮਾਹੀ ਵੇ ਵੇ ਜਿਵੇਂ ਸੜਕਾਂ ਦੇ ਰੋੜ ਸਾਥੋਂ ਸਹੇਨਾ ਜਾਂਦੇ ਵੇ ਸਾਡੇ ਦਿਲ ਨੇ ਕਮਜ਼ੋਰ ਸਾਥੋਂ ਸਹੇਨਾ ਜਾਂਦੇ ਵੇ ਸਾਡੇ ਦਿਲ ਨੇ ਕਮਜ਼ੋਰ ਹਰਿਆ ਵੰਗਾ ਮਾਹੀ ਵੇ ਵਿਚੜਿਆ ਮੀਨੇ ਦਾ ਜੋਰ ਹਰਿਆਵੰਗਾ ਮਾਹੀ ਵੇ ਵਿਚੜਿਆ ਮੀਨੇ ਦਾ ਜੋਰ ਪਹਿਣ ਤੇਰੀ ਮਾਹੀ ਵੇ ਬੋਲੇ ਮੰਦੜੇ ਜੇ ਬੋਲ ਪਹਿਣ ਤੇਰੀ ਮਾਹੀ ਵੇ ਬੋਲੇ ਮੰਦੜੇ ਜੇ ਬੋਲ ਸੀਨੇ ਚੁਬਦੇ ਮਾਹੀ ਵੇ ਵਜਿਵੇਂ ਸੜਕਾਂ ਦੇ ਰੋਡ ਸੀਨੇ ਚੁਬਦੇ ਮਾਹੀ ਵੇ ਵਜਿਵੇਂ ਸੜਕਾਂ ਦੇ ਰੋਡ ਸਾਥੋਂ ਸਹੇਨਾ ਜਾਂਦੇ ਵੇ ਸਾਡੇ ਦਿਲ ਆ ਕਮਜ਼ੋਰ ਸਾਥੋਂ ਸਹੇਨਾ ਜਾਂਦੇ ਵੇ ਸਾਡੇ ਦਿਲ ਆ ਕਮਜ਼ੋਰ ਹਰਿਆ ਬੰਗਾ ਮਾਹੀ ਵੇ ਵਿਚੜਿਆ ਮੀਨੇ ਦਾ ਜੋਰ ਹਰੀਆ ਵੰਗਾ ਮਾਹੀ ਵੇ ਵਿਚੜਿਆ ਮੀਨੇ ਦਾ ਜੋਰ ਵੀਰ ਤੇਰਾ ਮਾਹੀ ਵੇ ਵੋਲੇ ਮੰਦੜੇ ਚ ਬੋਲ ਵੀਰ ਤੇਰਾ ਮਾਹੀ ਵੇ ਵੋਲੇ ਮੰਦੜੇ ਚ ਬੋਲ ਸੀਨੇ ਚੁੱਬਦੇ ਮਾਹੀ ਵੇ ਵਿਚਿਵੇਂ ਸੜਕਾਂ ਦੇ ਰੋੜ ਸੀਨੇ ਚੁਬਦੇ ਮਾਹੀ ਵੇ ਵਿਚਿਵੇਂ ਸੜਕਾਂ ਦੇ ਰੋੜ ਸਾਥੋਂ ਸਹੇਨਾ ਜਾਂਦੇ ਵੇ ਸਾਡੇ ਦਿਲ ਆ ਕਮਜ਼ੋਰ ਸਾਥੋਂ ਸਹੇਨਾ ਜਾਂਦੇ ਵੇ ਸਾਡੇ ਦਿਲ ਆ ਕਮਜ਼ੋਰ